ਯੂਵੀ ਕੀ ਮੈਸੇਜ ਦੇਣਾ ਚਾਹੁੰਦਾ ਬੱਚਿਆਂ ਨੂੰ?
ਹਾਂ।
ਕੀ ਮੈਸੇਜ ਦੇਣਾ ਚਾਹੁੰਦਾ ਬੱਚਿਆਂ ਨੂੰ? ਬੱਚਿਆਂ ਨੂੰ ਸਵਿਮਿੰਗ ਪੂਲ ਤੇ ਜਾਣਾ ਚਾਹੀਦਾ ਕਿ ਨਹੀਂ?
ਜਾਣਾ ਚਾਹੀਦਾ।
ਜਾਣਾ ਚਾਹੀਦਾ।
ਹਾਂ।
ਤੇ ਨਦੀ 'ਚ ਜਾਣਾ ਚਾਹੀਦਾ ਬੱਚਿਆਂ ਨੂੰ ਨਹਾਉਣ?
ਨਹੀਂ ਚਾਹੀਦਾ।
ਹੈਂ?
ਨਹੀਂ ਚਾਹੀਦਾ।
ਨਹੀਂ ਜਾਣਾ ਚਾਹੀਦਾ?
ਨਹੀਂ, ਉੱਥੇ ਡੁੱਬ ਜਾਂਦੇ ਆ।
ਉੱਥੇ ਇੱਧਰ ਦੇਖ ਕੇ ਗੱਲ ਕਰੋ।
ਹਾਂ।
ਕੀ ਹੋ ਜਾਂਦਾ ਉੱਥੇ?
ਡੁੱਬਦੇ ਜਾਂਦੇ ਆ।
ਉੱਥੇ ਡੁੱਬ ਜਾਂਦੇ ਆ?
ਹਾਂ।
ਤੇ ਛੱਪੜ 'ਚ ਜਾਣਾ ਚਾਹੀਦਾ?
ਹੈਂ?
ਛੱਪੜ 'ਚ।
ਛੱਪੜ 'ਚ ਵੀ ਡੁੱਬ ਜਾਂਦੇ ਆ।
ਛੱਪੜ 'ਚ ਵੀ ਡੁੱਬ ਜਾਂਦੇ ਆ?
ਹਾਂ।
ਅੱਛਾ, ਹੋਰ ਕੀ ਕਰਨਾ ਚਾਹੀਦਾ ਬੱਚਿਆਂ ਨੂੰ?
ਬੱਚਿਆਂ ਨੂੰ ਸਵਿਮਿੰਗ ਪੂਲ ਤੇ ਜਾਣਾ ਚਾਹੀਦਾ।
ਹਾਂ। ਸਵਿਮਿੰਗ ਪੂਲ ਤੇ ਜਾਣਾ ਚਾਹੀਦਾ।
ਹਾਂ।
ਅੱਛਾ, ਫਿਰ ਯੂਵੀ ਅੱਜ ਸਕੂਲ ਕਿਉਂ ਨਹੀਂ ਗਿਆ?
ਸਕੂਲ?
ਹਾਂ।
ਹੁਣ ਤਾਂ ਮੈਂ ਨਾਨੀ ਹੁਣ ਤਾਂ ਮੈਂ ਹੁਣ ਤਾਂ ਮੈਂ ਹੁਣ ਤਾਂ ਮੈਂ ਤਾਂ ਚਾਚੂ ਤੇ ਤੇ ਚੱਲੀ ਚਾਚੂ ਤੇ ਦੇ।
ਅੱਛਾ, ਤਾਂ ਨਹੀਂ ਗਿਆ?
ਨਹੀਂ।
ਫਿਰ ਹੁਣ ਹੁਣ ਤਾਂ ਨਹੀਂ ਰੋਂਦਾ ਯੂਵੀ ਸਕੂਲੇ?
ਦੂਰ ਨੰਦਾ।
ਹੈਂ?
ਨੰਦਾ।
ਰੋਂਦਾ?
ਹਾਂ।
ਫਿਰ ਨਹੀਂ ਪੜ੍ਹਨਾ ਯੂਵੀ ਨੇ?
ਪੜ੍ਹਨਾ ਨਹੀਂ।
ਪੜ੍ਹਨਾ?
ਹਾਂ।
ਚਲੋ ਪੋਇਮ ਸੁਣਾ ਦਿਓ ਇੱਕ।
ਪੋਇਮ?
ਹਾਂ, ਇੱਕ ਉਹ ਉੱਪਰ ਪੰਖੇ ਵਾਲੀ ਪੋਇਮ ਸੁਣਾਇਓ।
ऊपर पंखा चलता है।
ਇੱਧਰ ਦੇਖ ਕੇ ਉੱਚੀ ਗਾਓ।
ऊपर पंखा चलता है, नीचे मुन्नू सोता है, छोटे छोटे भूत नदी थारो बेटा मूपनी मूपनी में जाना नहीं, हम प्यारे मामा नहीं, मामा दया दीनी बात आया बिल्ली, मामा मा, मारा पंजा, मामा हो दिए गंदा।
ਬਿੱਲੀ ਨੇ ਤਾਲੀ, ਤਾਲੀ ਮਾਰੋ ਤਾਲੀ। ਔਰ ਤੇ ਦੂਜੀ ਵਾਲੀ ਕਿਹੜੀ ਸੀ ਮਛਲੀ? ਖੜੇ ਹੋ ਕੇ ਦੇਖੋ, ਖੜੇ ਹੋ ਕੇ, ਖੜੇ ਹੋ ਕੇ ਦੇਖ, ਨਾਲੇ ਨਾਲੇ ਨਦੀ ਆ ਗਈ।
ਕਿੱਥੇ ਆ ਗਈ ਨਦੀ? ਕਿੱਥੇ ਆ ਨਦੀ?
ਉਹ ਦੇਖ ਅੱਗੇ,
ਅੱਡੇ ਕਿੱਥੇ ਆ? ਪਾਪਾ ਦੇ ਮੈਨੂੰ ਤਾਂ ਦਿਖੜੀ ਵੀ ਨਹੀਂ ਆ।
ਉਹ ਦੇਖ ਕਿੰਨੀ ਵੱਡੀ ਨਦੀ ਆ ਗਈ।
ਕਿੰਨੀ ਵੱਡੀ?
ਹਾਂ, ਆ ਦੇਖ, ਆ ਦੇਖ, ਆ ਗਈ ਨਾ, ਆ ਦੇਖ
ਹੈਂ? ਕਿੰਨੀ ਵੱਡੀ ਨਦੀ?
ਆ ਗਈ ਨਾ, ਉਹ ਨਿਕਲ ਗਈ, ਨਿਕਲ ਗਈ।
ਹੈਂ? ਔਰ ਤੋਂ
ਹਾਂ,
ਇੱਥੇ ਹੋਰ ਆਉ ਦਿੱਤੇ। ਪਾਪਾ, ਉਹ ਦੇਖੋ ਇੰਨੇ ਸਾਰੇ ਚਾਚੇ ਸਾਰੇ,
ਕਿੰਨੇ ਸਾਰੇ ਟਰੱਕ ਜਾ ਰਹੇ ਆ।
ਇੰਨੇ ਸਾਰੇ।
ਉਹ ਨਿੱਕੇ ਨਿੱਕੇ ਆ ਕਿ ਵੱਡੇ ਵੱਡੇ?
ਹਾਂ, ਨਿੱਕੇ ਨਿੱਕੇ। ਨਿੱਕੇ ਨਿੱਕੇ।
ਅੱਛਾ, ਨਿੱਕੇ ਨਿੱਕੇ ਟਰੱਕ ਆ।
ਹਾਂ।
ਨਹੀਂ, ਉਹ ਟੁਕ ਟੁਕ ਆ, ਟੁਕ ਟੁਕ।
ਟੁੱਟ ਟੁੱਟ ਨਹੀਂ ਆ।
ਹਾਂ,
ਪਾਪਾ, ਆਪਾਂ ਆਪਾਂ ਉਹਦੇ ਤੇ ਚੱਲੀਏ।
ਕਿੱਥੇ?
ਉਹਦੇ ਤੇ।
ਟੁਕ ਟੁਕ ਤੇ?
ਹਾਂ।
ਤੇ ਗੱਡੀ, ਗੱਡੀ ਕਿੱਥੇ ਖੜੀ ਕਰੀਏ?
ਹੂੰ। ਹੈ।
ਗੱਡੀ
ਗੱਡੀ ਤੇਰੇ ਨਾਲ ਦੋ।
ਪਾਪਾ, ਇਹਨੂੰ ਕੀ ਕਹਿੰਦੇ ਆ ਇਹਨੂੰ?
ਇਹਨੂੰ ਹਸਪੀਟਲ ਕਹਿੰਦੇ ਆ।
ਹੋਰ ਕੀ?
ਆਹ ਦੇਖ, ਆ ਕੀ ਆ ਗਿਆ ਯੂ ਵੀ, ਆ ਕੀ ਆ ਗਿਆ?
ਹੈ ਹੈ ਆ ਹਾਂ ਦਾਦਾ।
ਆ ਕੀ ਆ? ਹੈਡਰਾ ਵਾ?
ਹਾਂ।
ਤੈਨੂੰ ਪਤਾ ਹੈਡਰਾ ਏ?
ਹਾਂ, ਪਤਾ।
ਅੱਛਾ, ਇਹਨੂੰ ਕੌਣ ਚਲਾਉਂਦਾ ਹੈਡਰੇ ਨੂੰ?
ਹਾਂ, ਦਾਦੇ ਨੂੰ।
ਹਾਂ।
ਉਛਾਲ।
ਵਿਸ਼ਾਲ ਚਲਾਉਂਦਾ?
ਹਾਂ। ਪਾਪਾ, ਪਾਪਾ, ਇਹਨੂੰ ਕੀ ਕਹਿੰਦੇ ਆ?
ਤੈਨੂੰ ਪਤਾ ਵਿਸ਼ਾਲ ਚਲਾਉਂਦਾ? ਇਹ ਬਿਜਲੀ ਘਰ ਆ।
ਬਿਜਲੀ ਘਰ।
ਇੱਥੋਂ ਬੱਤੀ ਆਉਂਦੀ ਆ।
ਬੱਤੀ।
ਹਾਂ।
ਅੱਛਾ, ਬਿਜਲੀ ਘਰ ਆ। ਇੱਕ ਬੱਤੀ ਬੱਤੀ ਹੁੰਦੀ ਆ ਤਾਂ ਬੱਤਾ ਕਿੱਥੇ? ਪਾਪਾ, ਇੱਥੇ ਬੱਚੇ ਉੱਪਰ ਚੜ੍ਹ ਸਕਦੇ ਆ?
ਹਾਂ, ਚੜ੍ਹ ਸਕਦੇ ਆ। ਤੁਸੀਂ ਉੱਪਰ ਕੀ ਕੀ ਕਰਨਾ ਚੜ੍ਹ ਕੇ?
ਇੱਧਰ ਉੱਪਰ।
ਹਾਂ।
ਉੱਪਰ ਤਾਂ ਤੁਰਨੀ ਕਰਨਾ ਸੱਤ ਮੈਂ ਦਿਖ ਜ਼ਰੂਰ ਆ।
ਡਿੱਗ ਜਾਊਗਾ?
ਹਾਂ।
ਅੱਛਾ।
ਉਹਦੇ ਤੇ ਸਾਡੇ ਬੱਚੇ ਇੱਥੇ।
ਜੀਤ ਚਾਚੂ ਦਾ ਫੋਨ ਆ ਰਿਹਾ, ਕੀ ਕਹੀਏ ਉਹਨੂੰ?
ਹੂੰ।
ਚਾਚੂ ਦਾ ਫੋਨ ਆ ਰਿਹਾ, ਕੀ ਕਹੀਏ ਚਾਚੂ ਨੂੰ? ਇੱਧਰ ਦੇਖ ਕੇ ਦੱਸ ਦੋ।
ਹੈਂ?
ਕੀ ਕਹੀਏ ਚਾਚੂ ਨੂੰ?
ਚਾਚੂ ਨੂੰ ਤੁਰਨੀ ਚਾਹੀਏ।
ਕੀ ਕਹੀਏ? ਉਹ ਪੁੱਛ ਰਿਹਾ ਕਿੱਥੇ ਆ ਗਏ ਉਹ।
ਤੁਹਾਡੇ ਤੇ।
ਉਹਨੂੰ ਕਹਦੇ ਕਿ ਅਸੀਂ ਬੀਸਲਪੁਰ ਆ ਗਏ ਆ। ਕਹਦੇ, ਇੱਧਰ ਇੱਧਰ ਦੇਖ ਕੇ ਕਹਦੇ ਕਿ ਬੀਸਲਪੁਰ ਆ ਗਏ।
ਬੀਤਨ। ਅਸੀਂ ਬੀਤਨ ਪੁਨਾਰਿਆ ਤੇ।
ਰੇਡੀਓ ਜੋ।
ਨੀਦੇ ਹੋੜੋ।
ਹੈਂ?
ਨੇੜੇ ਹੋੜੋ।
ਆ ਕਿਹਦੀ ਫੋਟੋ ਆ ਯਾਰ?
ਆ।
ਹਾਂ।
ਆ ਮੇਰੀ ਆ।
ਤੇ ਆ ਕਿਹਦੀ ਆ?
ਹੈ? ਆ ਆ ਮੇਰੀ ਆ।
ਹੂੰ, ਹਾਂ। ਤੇ ਦੂਜੀ ਕਿਹਦੀ ਆ?
ਹੈ? ਆ।
ਹਾਂ।
ਆ ਆ ਆ ਨਾ ਆ ਨਾ ਮੇਰੀ।
ਤੇ ਦੂਜੀ?
ਆ ਮੇਰੀ।
ਦੋਨੋਂ ਤੇਰੀਆਂ?
ਹਾਂ, ਦੋਨੋਂ ਤੇਰੀਆਂ।
ਹੈਂ?
ਹਾਂ, ਮੇਰੀ ਦੋਨੋਂ।
ਅੱਛਾ।
ਹਾਂ।
ਅੱਜ ਕਿਹਨੂੰ ਮਿਲਣਾ ਫਿਰ ਤੂੰ ਉੱਥੇ? ਕਿਹੜੇ ਵੀਰ ਜੀ ਨੂੰ ਮਿਲਣਾ?
ਜੀ ਪਾਲ ਵੀਰ ਜੀ ਨੂੰ।
ਮਹਿਤਾਬ ਵੀਰ ਜੀ ਨੂੰ?
ਹਾਂ।
ਹੋਰ?
ਹੋਰ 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 ਨਾਜੂ ਨੂੰ।
ਰਾਜੂ ਨੂੰ?
ਹਾਂ।
ਰਾਜੂ ਚਾਚੂ ਹੈ।
ਨਾਜੂ ਚਾਚੂ ਆ।
ਹਾਂ।
ਤਾ।
ਤੇ ਉੱਥੇ ਕਿਹੜਾ ਵੀਰ ਆ ਰਾਜੂ ਕੋਲ?
ਹੈ?
ਰਾਜੂ ਕੋਲ ਕਿਹੜੇ ਵੀਰ ਜੀ ਆ?
ਨਾਜੂ ਤੋਂ।
ਇੱਧਰ ਦੇਖ ਕੇ ਦੱਸ, ਇੱਧਰ ਪਿੱਛੇ ਹੋ ਕੇ ਬੈ। ਰਾਜੂ ਰਾਜੂ ਚਾਚੂ ਕੋਲੇ ਕਿਹੜੇ ਵੀਰ ਜੀ ਆ?
ਪਾਲ ਵੀਰ ਜੀ।
ਨਾ ਵਾ, ਮਹਿਤਾਬ ਵੀਰ ਜੀ ਤੇ ਗੁਰਜੀਤ ਚਾਚੂ ਕੋਲ ਆ। ਰਾਜੂ ਚਾਚੂ ਕੋਲੇ ਕਿਹੜੇ ਵੀਰ ਜੀ ਆ?
ਹੈ?
ਕਵਨ ਵੀਰ ਜੀ।
ਤਪਨ ਵੀਰ ਜੀ।
ਕਵਨ ਵੀਰ ਜੀ ਆ।
ਹਾਂ।
ਕਵਨ ਵੀਰ ਜੀ ਤੇ ਅੱਜ ਛੂਲੇ ਗਏ ਹੋਣੇ, ਤੂੰ ਤੇ ਗਿਆ ਨਹੀਂ।
ਹਾਂ।
ਹੈਂ?
ਹਾਂ, ਮੈਂ ਵੀ ਗਿਆ।
ਕਿਉਂ ਨਹੀਂ ਗਿਆ ਤੂੰ ਝੂਲੇ?
ਮੈਂ ਮੇਰੇ ਆਦੇ ਛੁੱਟੀ।
ਤੇਰੀ ਛੁੱਟੀ ਅੱਜ?
ਹਾਂ ਪਾਪਾ, ਤੇ ਤੂੰ ਨਹੀਂ ਚੰਦਿਆ ਨਹੀਂ ਤੇ ਪਾਪਾ ਤੂੰ ਨਹੀਂ ਚੰਦੇ ਤੂੰ।
ਕਿਉਂ ਛੁੱਟੀ ਅੱਜ? ਧੂੰਆਂ ਨਿਕਲਣ ਡਿਆ?
ਹਾਂ।
ਕਿੱਥੋਂ ਨਿਕਲਿਆ ਧੂੰਆਂ ਪੁੱਤ? ਉਹ ਭੱਠੇ ਚੋਂ?
ਹਾਂ।
ਭੱਠੇ ਚੋਂ ਧੂੰਆਂ ਨਿਕਲਦਾ?
ਹਾਂ, ਉਹ ਪੱਤੇ ਤੋਂ।
ਆਹ ਨਦੀ ਆ ਗਈ ਆ।
ਹੈਂ, ਕਿੱਥੇ ਆ ਦੀ ਨਦੀ? ਪਾਪਾ, ਕਿੱਥੇ ਨਦੀ? ਕਿੱਥੇ ਨਦੀ? ਆਨੇ ਆ ਤੇ ਬੀੜੀ ਬਣਦੀ ਮੇਰੀ।
ਵੀਡੀਓ ਤੇ ਕਹਿ ਦੋ, ਵੀਡੀਓ ਚ ਕਹਿ ਦੋ ਨਾ, ਆਪਾਂ ਵੀਡੀਓ ਭੇਜ ਦਿੰਨੇ ਆ।
ਨਹੀਂ।
ਨਹੀਂ ਨਹੀਂ, ਪੱਕਾ ਪੱਕਾ
ਨਹੀਂ ਬਣਦੀ ਨਹੀਂ।
ਪੱਕਾ ਪੱਕਾ ਕਹਿ ਦਿੰਨੇ। ਤੂੰ ਕੀ ਗਾਣਾ ਦੱਸ ਦੋ, ਚਾਚੂ ਨੂੰ ਦੱਸ ਦੋ ਕੀ ਗਾਣਾ ਹੈ।
ਦੋ ਰੁਪਏ। ਦੋ ਰੁਪਏ।
ਉਹਨਾਂ ਨੂੰ ਕਹਿ ਮੰਗਾ ਕੇ ਰੱਖੋ।
ਮਾਤੇ ਨੱਤੋ।
ਚਾਚੂ ਨੂੰ ਕਹਿ ਦੋ ਨਾ।
ਚਾਚੂ ਮਾਤੇ ਨੱਤੋ ਦੋ ਰੁਪਏ।
ਤੇ ਕੀ ਲੈ ਕੇ ਦੇਣਾ ਸੀ ਯੂਵੀ ਨੂੰ?
ਟੰਡਾ।
ਡੰਡਾ?
ਨਹੀਂ, ਟੰਡਾ।
ਠੰਡਾ?
ਨਹੀਂ, ਟੰਡਾ।
ਝੰਡਾ?
ਹਾਂ, ਟੰਡਾ।
ਝੰਡਾ ਕੀ ਕਰਨਾ ਏ?
ਆਪਣੇ ਤੇਰੇ ਨੋਨਾ।
ਕਿੱਥੇ?
ਆਪਣੇ ਤੇਰੇ।
ਘਰੇ ਕਿੱਥੇ ਲਾਉਣਾ? ਇੱਧਰ ਦੱਸੀ, ਘਰੇ ਕਿੱਥੇ ਲਾਉਣਾ ਪੁੱਤ?
ਤੇ ਉਹਦੇ ਤੋਂ ਨੱਦੇ ਡੰਡਾ।
ਹਾਂ, ਉਹ ਝੰਡੇ ਲੱਗੇ ਤੇ ਹੈਗੇ ਵਾਕਈ।
ਓਏ ਨੋਨੇ ਮੈਂ।
ਕਿੱਥੇ ਲਾਉਣਾ ਆਪਾਂ? ਥੱਲੇ ਲਾਉਣਾ ਕਿ ਉੱਪਰ ਲਾਉਣਾ?
ਥੱਲੇ।
ਥੱਲੇ ਕਿੱਥੇ? ਵਿਹੜੇ 'ਚ?
ਹੈਂ?
ਉਹ ਕੀ ਲੱਗਾ ਉਹਦੇ
ਡੰਡਾ।
ਤੇ? ਤੂੰ ਕਿੱਥੇ ਲਾਉਣਾ ਵਾ ਘਰੇ, ਇਹ ਤੇ ਦੱਸ ਦੇ।
ਉੱਪਰ।
ਉੱਪਰ?
ਹਾਂ।
ਕਾਹਦੇ ਉੱਪਰ ਲਾਉਣਾ? ਹੈਂ?
ਉੱਤੇ।
ਕਾਹਦੇ ਉੱਪਰ ਲਾਉਣਾ ਉਹ ਵੀ?
ਹੈਂ?
ਕਾਹਦੇ ਉੱਪਰ?
ਉਹ ਉੱਤੇ।
ਕੋਠੇ ਤੇ?
ਹਾਂ। ਪਾਪਾ ਆਤੀ ਆ।
ਆ ਮਿਲ ਆ, ਮਿਲ ਆ।
ਹੈਂ? ਮੈਂ ਆਏ ਉੱਪਰ ਚੜੀਏ।
ਇੱਥੇ ਖੰਡ ਬਣਦੀ ਆ, ਇੱਥੇ ਖੰਡ ਬਣਦੀ ਆ।
ਹੈਂ? ਖਾਂਦੇ ਆ।
ਤੂੰ ਖੰਡ ਖਾਣੀ ਆ?
ਹਾਂ।
ਲੈ ਦਈਏ?
ਹਾਂ, ਨਾ ਦੋ।
ਕਿੰਨੇ ਕਿਲੋ?
ਦੋ ਕਿਲੋ।
ਦੋ ਕਿਲੋ?
ਹਾਂ।
ਦੋ ਕਿਲੋ ਖੰਡ ਖਾ ਲੇਗਾ ਤੂੰ?
ਹਾਂ, ਸਾਨੂੰ ਲਾ।
ਕਿੱਦਾਂ ਕਰਕੇ ਖਾਏਗਾ ਦੱਸੀ?
ਨਾ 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 ਨਾ।
ਇੱਧਰ ਦੱਸੋ, ਇੱਧਰ। ਏਦਾਂ ਖਾਏਗਾ?
ਨਾ।
ਤੇ ਤੂੰ ਪੋਇਮ ਮਛਲੀ ਵਾਲੀ ਤੇ ਸੁਣਾਈ ਨਹੀਂ। ਸੁਣਾਓ।
ਮੈਂ ਆਪਣੀ ਰੰਤੀ ਨਾਨੀ ਹੈ। ਪਾਪਾ, ਦੇਖੋ ਬੰਦਰ।
ਹਾਂ, ਉਹ ਬੈਠੇ ਬੰਦਰ।
ਹਾਂ, ਉਹਦੇ ਤੇ ਤੇ ਉਹ ਵਾਲਾ ਬੰਦਰ।
ਹੈਂ?
ਬੰਦਾ।
ਪਾਪਾ ਤੇ ਆਪਾਂ ਮਾਰ ਕੇ ਖੇਡੀ ਸੀ।
ਕਿੱਥੇ?
ਇੱਥੇ।
ਤੈਨੂੰ ਪਤਾ ਵਾ?
ਹਾਂ।
ਕੌਣ ਖੇਡਿਆ ਸੀ ਇੱਥੇ ਮੈਚ?
ਇੱਥੇ ਮਾਰ ਆਤੀ ਖੇਡੀ ਸੀ।
ਹੂੰ। ਅੱਛਾ।
ਹਾਂ।
ਕਿੱਦਣ?
ਆਤੀ ਆਤੀ ਆਈ ਸੀ, ਫੇਰ ਖੇਡੇ ਸੀ।
ਅੱਛਾ।
ਹਾਂ ਪਾਪਾ, ਇੱਥੇ ਬੱਚੇ ਇੱਥੇ ਇੱਥੇ ਵੀ ਆ ਛੱਤ ਦੇ ਬੱਚੇ।
ਆ ਕੀ ਆ ਗਿਆ ਯੁਵੀ?
ਹੈਂ?
ਆ ਕਾਦੀ ਲੈਣ ਆ ਗਈ ਆ?
ਹੈਂ?
ਉਧਰ ਦੇਖ, ਉਧਰ ਦੇਖ, ਕਾਦੀ ਲੈਣ ਆਏ?
ਹੈਂ?
ਆ ਦੇਖ।
ਪਾਪਾ ਦੇਖੋ, ਇੱਥੇ ਟ੍ਰੇਨ ਆਉਦੀ ਹੁਣ।
ਕੀ ਆਊਗੀ?
ਟ੍ਰੇਨ।
ਟ੍ਰੇਨ ਆਊਗੀ?
ਹਾਂ।
ਅੱਛਾ, ਟ੍ਰੇਨ ਤੇ ਬਹਿਣਾ ਤੂੰ?
ਹਾਂ।
ਕਿਹੜੇ ਡੱਬੇ 'ਚ ਬਹਿਣਾ?
ਪਾਪਾ ਦੇਖੋ, ਇੱਥੇ ਉਹ ਤਾਦੀ।
ਦੱਸੋ ਨਾ।
ਹਾਂ।
ਕਿਹੜੇ ਕਿਹੜੇ ਡੱਬੇ 'ਚ ਬਹਿਣਾ ਟ੍ਰੇਨ 'ਚ?
ਟ੍ਰੇਨ ਤੇ?
ਹਾਂ।
ਹਮ, ਦੂਜੇ ਡੱਬੇ।
ਕਿਹੜੇ ਵਾਲੇ 'ਚ?
ਉਹ ਦੂਜੇ ਡੱਬੇ।
ਉਹ 'ਚ ਕੀ ਲੱਗਾ ਹੁੰਦਾ?
ਹੈਂ? ਉੱਤੇ ਐ ਐਤੀ।
ਇੱਧਰ ਦੇਖ ਕੇ ਦੱਸੀ।
ਐਤੀ।
ਕਿਹੜੇ ਡੱਬੇ 'ਚ ਬਹਿਣਾ?
ਟ੍ਰੇਨ ਵਾਲੇ ਤੇ।
ਕੀ ਲੱਗਾ ਹੁੰਦਾ ਉਹ 'ਚ?
ਐਤੀ।
ਬਿਨਾਂ ਏਸੀ 'ਚ ਨਹੀਂ ਬਹਿਣਾ?
ਨਹੀਂ।
ਉਹ 'ਚ ਕੀ ਲੱਗਦੀ ਆ?
ਐਤੀ।
ਨਹੀਂ, ਬਿਨਾਂ ਏਸੀ ਵਾਲੇ ਤੋਂ ਕੀ ਲੱਗਦੀ ਆ?
ਹਾਂ। ਠੰਡ।
ਗਰਮੀ।
ਗਰਮੀ।
ਅੱਛਾ, ਤੇ ਏਸੀ ਵਾਲੇ 'ਚ ਨਹੀਂ ਗਰਮੀ ਲੱਗਦੀ?
ਨਹੀਂ ਲੱਗਦੀ।
ਉਹ 'ਚ ਕੀ ਆਉਂਦਾ ਤੈਨੂੰ?
ਮਜ਼ਾ।
ਕਿੰਨਾ ਕਾ?
ਬਹੁਤ।
ਬਹੁਤ ਮਜ਼ਾ ਆਉਂਦਾ। ਉਹ ਦੇਖ ਕਿੰਨੇ ਬੱਦਲ ਹੋਏ ਉਹ ਵੀ।
ਹੈਂ?
ਕਿੰਨੇ ਬੱਦਲ ਹੋਏ ਆ।
ਹਾਂ ਪਾਪਾ।
ਬਹੁਤ ਬੱਦਲ ਹੋਏ ਯਾਰ। ਹੈਂ?
ਹਾਂ।
ਬਹੁਤ ਬੱਦਲ ਹੋਏ ਆ।
ਹਾਂ ਪਾਪਾ, ਬਹੁਤ ਬੱਦਲ ਹੋਏ।
ਚੱਲ ਗਾਣਾ ਤੇ ਸੁਣਾ ਦੇ ਫਿਰ।
ਕਿਹਦਾ?
ਉਹਦਾ ਹੀ ਸੁਣਾ ਦੇ ਆਪਣੇ ਯਾਰ ਦਾ। ਤੈਨੂੰ ਸਭ ਤੋਂ ਜ਼ਿਆਦਾ ਵਧੀਆ ਕਿਹਦੇ ਗਾਣੇ ਲੱਗਦੇ ਆ?
ਸਿੱਧੂ ਮੂਸੇ ਵਾਲੇ ਦੇ।
ਹੈਂ?
ਸਿੱਧੂ ਮੂਸੇ ਵਾਲੇ ਦੇ।
ਚਲੋ ਸਿੱਧੂ ਮੂਸੇ ਵਾਲੇ ਦਾ ਸੁਣਾ ਦਿਓ ਫਿਰ।
ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇ ਵਾਲੇ ਦਾ ਗਾਣਾ ਸੁਣਾ ਦਿਓ।
ਸਿੱਧੂ ਮੂਸੇ ਵਾਲੇ ਦਾ ਗਾਣਾ।
ਕਿਹੜਾ ਵਾਲਾ ਸੁਣਾਉਣਾ ਹੈ?
ਹੈਂ?
ਇੱਧਰ ਦੇਖੋ, ਕਿਹੜਾ ਵਾਲਾ ਗਾਣਾ ਸੁਣਾਏਗਾ?
ਤੇਤਰ ਵਾਲਾ।
ਹੈਂ?
ਤੇਤਰ।
ਕਿਹੜਾ ਸੁਣਾ?
ਤੇਤਰ ਵਾਲਾ।
ਕਿਹੜਾ ਗਾਣਾ ਵਧੀਆ ਲੱਗਦਾ ਤੈਨੂੰ ਸਿੱਧੂ ਮੂਸੇ ਵਾਲੇ ਦਾ?
ਤੇਤਰ।
ਹੁਣੇ ਮੈਂ ਗਾਣਾ ਲਾਵਾਂ ਸਿੱਧੂ ਮੂਸੇ ਵਾਲੇ ਦਾ?
ਹੈਲੋ।
ਕਿਹੜਾ ਵਾਲਾ ਲਾਵਾਂ ਦੱਸ?
ਤੇਤਰ ਵਾਲਾ।
ਟਰੈਕਟਰ ਵਾਲਾ?
ਹਾਂ।
ਪਾਪਾ ਨਾਉਣਾ।
ਪਹਿਲਾਂ ਦੱਸ ਕਿਹੜਾ ਲਾਵਾਂ, ਤਾਂ ਹੀ ਲਾਉਂਗਾ।
ਇੱਥੇ ਰੋਲਾ।
ਨਾ ਤੂੰ ਪਾਪਾ ਨੂੰ ਕਿਹੜਾ ਕਹਿਣਾ ਹੁੰਦਾ ਵੀ ਗਾਣਾ ਲਾਓ ਸਿੱਧੂ ਮੂਸੇ ਵਾਲੇ ਦਾ, ਉਹ ਵਾਲਾ ਲਾਓ। ਕਿਹੜਾ ਵਾਲਾ ਹੈਂ?
ਸਿੱਧੂ ਮੂਸੇ ਵਾਲੇ ਦਾ।
ਕਿਹੜਾ?
ਸਿੱਧੂ ਮੂਸੇ ਵਾਲੇ ਦਾ।
ਅਬੇ ਕਿਹੜਾ ਗਾਣਾ ਲਾਵਾਂ?
ਸਿੱਧੂ ਮੂਸੇ ਵਾਲੇ ਦਾ ਗਾਣਾ ਲਾਉਣਾ।
ਕਿਹੜਾ ਵਾਲਾ?
ਤਾਤੇ।
ਕਿਹੜੇ?
ਤਾਤੇ ਵਾਲਾ।
ਚਾਚੇ?
ਚਾਚੇ ਮਾਮੇ ਵਾਲਾ।
ਚਾਚੇ ਮਾਮਿਆਂ ਵਾਲਾ ਗਾਣਾ।
ਹਾਂ।
ਉਹ ਚ ਕੀ ਕਹਿੰਦਾ ਹੁੰਦਾ ਚਾਚੇ ਮਾਮਿਆਂ ਦੇ?
ਚਾਚੇ ਮਾਮਿਆਂ ਦੇ।
ਹਾਂ, ਸਿਰਾਂ ਤੇ ਨਹੀਂ ਉੱਡਿਆ
ਸਿਰਾਂ ਤੇ ਉੱਡਿਆ ਆ ਆਪ ਬਣਿਆ।
ਨੀ ਮੈਂ ਨੀ ਮੈਂ ਆਪ ਬਣਿਆ।
ਨੀ ਮੈਂ ਆਪ ਬਣਿਆ।
ਤੇ ਇੱਕ ਹੋਰ ਗਾਣਾ ਉਹਦਾ, ਉਹ ਕਿਹੜਾ ਵਾ?
ਹਾਂ।
ਘਰੇ ਬਹਿ ਕੇ
ਤੇਰੇ ਵੱਧ ਤੇਰੇ ਵੱਧ ਮਾਨੀਆਂ ਦਾ ਦੰਨਾ।
ਮਾਰੀਆਂ ਨਹੀਂ ਗੱਲਾਂ।
ਹਾਂ।
ਅੱਛਾ।
ਪਾਪਾ ਉਹੀ ਨਾਲੂ ਪਾਪਾ ਮਾਨੀਆਂ ਦਾ ਦੰਨਾ ਨਾਲੋ।
ਲਾ ਲੈਨੇ ਆ।
ਨਾਦੋ ਨਾ।
ਲਾ ਲੈਨੇ ਆ।
ਨਹੀਂ ਨਾਦਾ।
ਅਬੇ ਲਾਨੇ ਆ ਨਾ, ਟ੍ਰੈਫਿਕ ਦੇਖ ਅੱਗੇ ਕਿੰਨੀ ਆ।
ਹੂੰ।
ਦੇਖ ਕਿੰਨੀ ਟ੍ਰੈਫਿਕ ਆ। ਸੀਟ ਤੇ ਹੀ ਖੜਾ ਹੋ ਜਾ, ਸੀਟ ਤੇ ਖੜਾ ਹੋ ਜਾ ਤੂੰ। ਡਮਰੂ ਨਾ ਤੋੜ ਲਈ ਆਪਣਾ, ਮੂੰਹ ਚ ਪਾ ਕੇ ਬੈਠਾ। ਜੇ ਟੁੱਟ ਗਿਆ ਫਿਰ ਕਿੱਥੋਂ ਲਏਗਾ? ਹੁਣ ਤੇ ਆਪਾਂ ਪਾਤੜਾਂ ਵੀ ਨਹੀਂ ਜਾਣਾ, ਇੱਥੇ ਮਿਲਣਾ ਵੀ ਨਹੀਂ ਆਏ।
ਹੂੰ।
ਇੱਥੇ ਨਹੀਂ ਮਿਲਣਾ। ਕਿੱਦਾਂ ਵਜਾਉਣਾ? ਵਜਾ ਕੇ ਤੇ ਦਿਖਾ ਦੇ ਚੱਲ, ਕਿੱਦਾਂ ਵਜਾਉਂਦਾ। ਹਾਂ, ਅਰੇ ਵਾਹ। ਯੁਵੀ ਭੰਗੜਾ ਵੀ ਪਾਉਂਦਾ?
ਹਾਂ।
ਭੰਗੜਾ
ਹਾਂ।
ਪਾਈ, ਭੰਗੜਾ ਕਿੱਦਾਂ ਪਾਉਂਦਾ?
ਨਹੀਂ। ਤੁਰੀਆ ਪਾਉਂਦੇ ਪੰਦਰਾਂ।
ਕੌਣ?
ਤੁਰੀ ਪਾਉਂਦੇ ਪੰਦਰਾਂ।
ਕੌਣ?
ਤੁਰੀਆ ਪਾਉਂਦੇ ਪੰਦਰਾਂ।
ਕੁੜੀਆਂ ਪਾਉਂਦੀਆਂ?
ਹਾਂ।
ਦੱਸੀ ਇੱਧਰ ਦੱਸੀ।
ਹਾਂ।
ਕੌਣ ਪਾਉਂਦਾ?
ਤੁਰੀਆਂ।
ਕੁੜੀਆਂ ਪਾਉਂਦੀਆਂ? ਕੁੜੀਆਂ ਤਾਂ ਗਿੱਧਾ ਪਾਉਂਦੀਆਂ।
ਹਾਂ।
ਗਿੱਧਾ ਪਾਉਂਦੀਆਂ ਕੁੜੀਆਂ।
ਹਾਂ।
ਕੁੜੀਆਂ ਤਾਂ ਗਿੱਧਾ ਪਾਉਂਦੀਆਂ।
ਗਿੱਧਾ।
ਹਾਂ।
ਤੁਰੀ ਤੁਰੀ ਤਾਤੂ ਮੀ ਤੇ ਤੁਰੀ। ਪਾਪਾ, ਤੁਰੀ ਤਾਤੂ ਵੀ ਹੈ ਨਹੀਂ ਤਾਤੂ।
ਇਹ ਵੀ ਸਿੱਧੂ ਮੂਸੇ ਵਾਲੇ ਨੂੰ ਕੀ ਹੋਇਆ ਸੀ?
ਦੋਨੇ ਮਾਤੇ ਦਿੰਦਿਆਂ ਨੇ।
ਗੁੰਡਿਆਂ ਨੇ ਗੋਲੀ ਮਾਰਤੀ?
ਹਾਂ।
ਫੇਰ ਕੌਣ ਗਿਆ ਸੀ ਉਹਨਾਂ ਦੇ ਘਰੇ?
ਨਾਨੂ, ਮਾਤੀ, ਮਾਨੀ, ਮੰਮਾ।
ਅੱਛਾ।
ਹਾਂ। ਪੁੱਤੀ ਵੀ ਨਹੀਂ ਸੀ।
ਮੈਂ ਨਹੀਂ ਗਿਆ।
ਨਹੀਂ ਰੇ।
ਪਾਪਾ, ਉਹ ਦੋ ਬੱਚੇ ਉਹਦੇ ਦੰਦਾਂ ਉਹ ਵਿੱਚ ਦੰਦਾਂ ਤੇ ਜਾਂਦਾ ਨਾ, ਉਹਨੂੰ ਨਾ ਭੂਤ ਆ ਜਾਂਦਾ ਇੱਥੇ।
ਇੱਧਰ ਦੇਖ ਕੇ ਦੱਸੋ, ਇੱਧਰ ਇੱਧਰ ਦੱਸੋ ਕੀ, ਇੱਧਰ ਵੇਖੋ, ਇੱਧਰ ਦੇਖੋ, ਇੱਧਰ ਦੇਖੋ।
ਕੀ ਆ?
ਹਾਂ, ਕੀ ਕਹਿ ਰਹੇ ਸੀ?
ਉਹਦੇ ਦੰਦਾਂ ਭੂਤ ਆ ਜਾਂਦਾ ਉੱਤੇ।
ਕਿਹਨੂੰ?
ਕਾਲੂ।
ਸਾਰਿਆਂ ਨੂੰ?
ਹਾਂ, ਸਾਰਿਆਂ ਨੂੰ।
ਜੰਗਲ 'ਚ ਨਹੀਂ ਜਾਣਾ ਚਾਹੀਦਾ?
ਨਹੀਂ।
ਨੀਂਦ ਆ ਰਹੀ ਹੈ ਯੂਵੀ ਨੂੰ।
ਨਹੀਂ ਆਦਾ।
ਚਲੋ ਠੀਕ ਆ ਫਿਰ, ਬਾਏ ਕਰ ਦੋ ਸਾਰਿਆਂ ਨੂੰ, ਕਹਿ ਦੋ ਬਾਏ, ਹੁਣ ਮੈਂ ਸੌਣ ਲੱਗਾ, ਕਹਿ ਦੋ, ਕਹਿ ਦੋ।
ਬਾਏ, ਮੈਂ ਸੌਣ ਲੱਗਾ।
ਇੱਧਰ ਦੇਖ ਕੇ ਕਹੋ, ਇਦਾਂ ਨਹੀਂ, ਉੱਪਰ ਉੱਠੋ। ਹਾਂ, ਹੁਣ ਕਹੋ।
ਬਾਏ, ਮੈਂ ਸੌਣ ਲੱਗਾ।
ਨੀਂਦ ਆਈ ਆ?
ਹਾਂ।
ਕਿੰਨੀ ਕ?
ਬਹੁਤ।
ਰਾਤ ਕੀ ਕਰਦੇ ਰਹੇ ਤੁਸੀਂ?
ਸੋਚਾ।
ਹੈਂ? ਰਾਤ ਕੀ ਕਰਦੇ ਰਹੇ? ਰਾਤ ਨਹੀਂ ਸੁੱਤੇ?
ਮੈਂ ਹਾਂ।
ਰਾਤ ਸੁੱਤੇ ਨਹੀਂ?
ਨਹੀਂ।
ਰਾਤ ਤੁਹਾਨੂੰ ਮੱਛਰ ਲੜਦਾ ਰਿਹਾ?
ਹਾਂ।
ਕਿੰਨਾ ਕੁ ਲੜਿਆ?
ਫਿਰ ਤਾਂ ਮੈਂ ਉੱਠ ਰਿਹਾ।
ਅੱਛਾ, ਫਿਰ ਤੁਸੀਂ ਉੱਠ ਗਏ ਸੀ?
ਫਿਰ ਤਾਂ ਮੈਂ ਤਾਂ ਫਿਰ ਤਾਂ ਮੰਮਾ ਨੇ ਮੱਛਰ ਨਾਲ ਫਿਰ ਤਾਂ ਮੰਮਾ ਨੇ ਮੱਛਰ ਨਾਲ ਨਹੀਂ ਦਾਦੀ।
ਮੱਛਰਦਾਨੀ ਲਾਤੀ ਸੀ?
ਹਾਂ।
ਜਾਓ ਵੀਰੇ, ਕਿੱਥੇ ਜਾਣਾ ਵੀਰੇ ਤੁਸੀਂ?
ਹਾਂ।
ਕਿੱਥੇ ਜਾਣਾ? ਜਾਇਓ ਪਿੱਛੇ ਜਾਇਓ ਆਪਣੀ ਸੀਟ ਤੇ।
ਹਾਂ।
ਛਾਲ ਮਾਰ ਕੇ ਕਿਵੇਂ ਜਾਂਦੇ ਹੋ?
ਹਾਂ।
ਛਾਲ ਮਾਰ ਕੇ ਜਾਂਦੇ ਹੋ ਤੁਸੀਂ?
ਹਾਂ।
ਜਾਇਓ।
ਹਾਂ।
ਹਾਂ, ਕਿਵੇਂ ਜਾਂਦੇ ਹੋ ਦੱਸੋ?
ਦੇਖੋ।
ਹੂੰ।
ਏਦਾਂ ਦਾਦਾ।
ਹੁਣ ਤੁਸੀਂ ਇੱਥੇ ਕੀ ਕਰੋਗੇ?
ਲੋਗੀ। ਹੈ?
ਇੱਥੇ ਕੀ ਕਰੋਗੇ ਤੁਸੀਂ?
ਹਾਂ।
ਇੱਥੇ ਕੀ ਕਰਦੇ ਹੋ?
ਪਾਪਾ, ਇਹਨੂੰ ਕੀ ਕਹਿੰਦੇ ਇਹਨੂੰ?
ਕਿਹਨੂੰ?
ਇਹਨੂੰ।
ਕੀ ਆ ਇਹ?
ਇਹਨੂੰ।
ਅੱਛਾ, ਉਹ ਦਵਾਈ ਆ ਅਰਜੁਨ ਅਰਜੁਨ ਭਈਆ ਦੀ।
ਕਿਹੜੀ? ਹੈ?
ਇੱਧਰ ਦਿਖਾ ਦਿਓ ਅਰਜੁਨ ਭਈਆ, ਬੋਲੋ ਬੋਲੋ, ਅਰਜੁਨ ਭਈਆ ਤੁਮ ਦਵਾਈ ਕਿਉਂ ਨਹੀਂ ਲੈ ਕੇ ਗਏ? ਇੱਧਰ ਦਿਖਾਓ, ਇੱਧਰ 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 ਦਿਖਾਓ, ਇੱਧਰ ਇੱਧਰ ਦੀ ਇੱਧਰ ਦੀ ਦਿਖਾਓ।
ਅਰਜੁਨ ਭਈਆ। ਹੈਂ?
ਦਵਾਈ ਕਿੱਥੇ ਆ?
ਉਹਦੀ।
ਦਿਖਾਓ, ਦਵਾਈ ਦਿਖਾਓ।
ਆ ਪਾਪੇ।
ਹਾਂ।
ਅਰਜੁਨ ਭਈਆ, ਤੁਮ ते तो नहीं नच रहे।
हाँ, कह दो तुम्हारी दवाई यहाँ पड़ी है।
तारी दाई जा पड़ी है।
क्या तुमको अकल नहीं है?
तुम तो आता नहीं है।
क्यों नहीं लेके गए दवाई?
तू तो नहीं नचे तुम दाई।
हाँ।
तुम तो आता नहीं है।
क्या हम लेके जाना?
हम नहीं जाना। पापा हमारी नहीं ना वो लालो।
आ देख, आ गया मंदिर।
हैं?
मंदिर आ गया।
मंदिर किसके है?
आ देख मंदिर।
आज मंदिर।
हाँ।
अच्छा। कितने मंदिर? ਪਾਪਾ।
ਹਾਂਜੀ।
ਆ ਤੇਰੀ ਆ ਗਈ।
ਅਰਜੁਨ ਭਈਆ ਦੀ। ਝੂਠ ਤਾਂ ਨਹੀਂ ਬੋਲਦੇ?
ਹਾਂ, ਨਹੀਂ।
ਪੱਕਾ?
ਹਾਂ।
ਇਹ ਦੱਸੋ, ਤੁਸੀਂ ਪਾਪਾ ਨਾਲ ਹਰ ਇੱਕ ਥਾਂ ਤੇ ਚਲੇ ਜਾਂਦੇ ਹੋ ਤੇ ਮੰਮਾ ਨਾਲ ਤੁਸੀਂ ਜਾਂਦੇ ਨਹੀਂ ਆ।
ਹਾਂ। ਮੰਮਾ ਮੈਨੂੰ ਮਾਰਦੀ ਆ।
ਕਾਹਦੇ ਨਾਲ ਮਾਰਦੇ ਆ?
ਡੰਡੇ ਨਾਲ।
ਅੱਛਾ।
ਪਾਪਾ, ਪਾਪਾ।
ਤੇ ਤੇ ਤੁਸੀਂ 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 ਪਾਪਾ ਨਾਲ ਕਿਉਂ ਜਾਂਦੇ ਹੋ ਫਿਰ?
ਹਾਂ।
ਪਾਪਾ ਨਾਲ ਤੁਸੀਂ ਹਰ ਇੱਕ ਥਾਂ ਤੇ ਕਿਉਂ ਜਾਂਦੇ ਹੋ?
ਪਾਪਾ।
ਹਾਂ।
ਆ ਫੜਵਾ।
ਉਹ ਉਹ ਮੈਂ ਪਾ ਦਿੰਨਾ। ਕੀ ਕੀ ਦੱਸਿਓ, ਕੱਢਿਓ ਕੱਢਿਓ।
ਆ।
ਅੱਛਾ, ਇਹ ਕਿੱਥੇ ਪਾਉਣਾ?
ਇੱਥੇ।
ਚੱਲ ਲਿਆ, ਇਹ ਪਾ ਦਿੰਨੇ ਆ। ਪਹਿਲਾਂ ਜੋ ਮੈਂ ਪੁੱਛ ਰਿਹਾ ਉਹ ਦੱਸੋ।
ਹਾਂ।
ਤੁਸੀਂ ਪਾਪਾ ਨਾਲ ਕਿਉਂ ਜਾਂਦੇ ਹੋ ਹਰ ਥਾਂ ਤੇ, ਮੰਮਾ ਨਾਲ ਕਿਉਂ ਨਹੀਂ ਜਾਂਦੇ?
ਮੰਮਾ ਮਾਰਦੇ ਆ।
ਤੇ ਪਾਪਾ?
ਪਾਪਾ ਨਹੀਂ ਮਾਰਦੇ।
ਹਾਂ।
ਪਾਪਾ ਤਾਂ ਪਾ ਕਰਦੇ ਆ।
ਅੱਛਾ।
ਹਾਂ।
ਹੁਣ ਤੁਸੀਂ ਮੰਮਾ ਨਾਲ ਵੀ ਜਾਇਆ ਕਰੋ।
ਹਾਂ।
ਹੁਣ ਤੁਸੀਂ ਮੰਮਾ ਨਾਲ ਵੀ ਜਾਇਆ ਕਰੋ।
ਹਾਂ।
ਮੰਮਾ ਨੂੰ ਕਿਹਾ ਕਰੋ, ਮੰਮਾ ਮੈਂ ਵੀ ਜਾਣਾ ਨਾਲ ਤੁਹਾਡੇ।
ਹਮ।
ਠੀਕ ਆ?